ਵੀਡੀਓ ਤਾਂ ਪਾਈ ਨਹੀਂ।
ਵੀਡੀਓ ਪਾਵਾਂਗੇ ਅੱਜ, ਅੱਜ ਪਾਵਾਂਗੇ।
ਅੱਜ।
ਠੀਕ ਹੈ।
ਇੰਸਟਾ ਤੇ ਵੀ ਪਾ।
ਹਾਂ, ਇੰਸਟਾ ਤੇ ਹੀ ਪਾਵਾਂਗੇ, ਠੀਕ ਹੈ, ਅੱਜ ਪਾਵਾਂਗੇ।
ਸ਼ਾਇਰੀ ਸੁਣਾ ਦੇ ਇੱਕ।
ਸ਼ਾਇਰੀ ਫਿਰ ਇੰਸਟਾ ਤੇ ਹੀ ਸੁਣ ਲਿਓ।
ਹੁਣ ਸੁਣਾ।
ਇੰਸਟਾ ਤੇ।
ਇੱਕ।
ਭਾਈ ਬਣ ਕੇ।
ਇੱਕ।
ਇੰਸਟਾ ਕਿਹੜੀ?
रहा नहीं जाता, तड़प ही ऐसी है ना।
ਬਹੁਤ ਬੱਚਤ ਰਹੀ ਉਹਦੇ ਤੋਂ, ਜੇ ਟਰਾਲਾ ਟਰੂਲਾ ਹੁੰਦਾ ਨਾ ਕੋਈ ਵਾ ਖਤਮ ਦਾ। ਤੈਨੂੰ ਤਾਂ ਕਹਿੰਦਾ ਚਾਚਾ ਕਿੱਥੇ ਗਿਆ, ਚਾਚਾ ਸੇਵਿਆਂ 'ਚ ਪਿਆ। ਆਪਾਂ ਆ ਗਈ ਦੀ ਪਾਤੜੇ ਤੇ ਖੜਾਤੀ ਗੱਡੀ। ਇੱਥੇ ਦਿਖਾਉਂਦੇ ਕੀ ਗੱਲਬਾਤ ਹੈ ਕੀ ਨਾ। ਬ੍ਰੇਕ ਲੈਦਰ ਕਾਹਤੋਂ ਚਿਪੀ ਜਾਂਦੇ ਸੀਗੇ ਤੇ ਧੂੰਆਂ ਕੱਢੀ ਜਾਂਦੇ ਸੀਗੇ। ਮੋਹਾਲੀ ਤੋਂ ਆਇਆ ਦੀ, ਉਹਦੇ ਚਿਪੀ ਜਾਂਦੇ ਸੀ। ਫਿਰ ਆਹ ਪਾਣੀ ਪਾਤਾ ਯਾਰ। ਇੱਧਰਲਾ ਪਾਸਾ ਆਹ ਦੇਖੋ, ਪੇਂਟ ਪੂੰਟ ਜਿਹਾ ਸਾਰਾ ਤਰਤਾ। ਲੈ ਬਈ, ਟਰਾਈ ਲੈ ਕੇ ਆਂਦਾ ਮੁੰਡਾ। ਦਿਲ ਪਾਣੀ ਵਾਂਗੂ ਸਾਫ਼, ਨੀਤਾਂ ਨਹੀਂਓ ਖੋਟੀਆਂ। ਸੈਣੀ ਪੀਵੀ ਤੇਰਾ ਨਾਮ, ਮੇਰਾ ਪਿੰਡ ਚੋਟੀਆਂ। ਕੋਈ 5 ਮਿੰਟ ਹੋ ਗਈ ਗੱਡੀ ਗਰਮ ਤੇ ਹੁਣ ਆਪਾਂ ਚੱਲਦੇ ਆਂ। ਬਹੁਤ ਟਾਈਮ ਹੋ ਗਿਆ, ਪਟਿਆਲਾ ਦਾ ਜਾੜ ਦਿੰਦਾ ਹੁੰਦਾ, ਬਾਹਲਾ ਟਾਈਮ ਨਹੀਂ ਰਿਹਾ ਕਰਦੇ ਇੱਥੇ। ਸਤਿ ਸ਼੍ਰੀ ਅਕਾਲ ਜੀ, welcome back to another video. ਤੇ ਅੱਜ ਹੈਗਾ ਆਪਣਾ ਪਟਿਆਲੇ ਤੋਂ ਜਾਣ ਦਾ ਦਿਨ ਤੇ ਦਵਾਈ ਦਵੂਈ ਦੇਖਦੇ ਆਂ, ਲੈਂਦੇ ਹਾਂ ਅੱਜ ਹਸਪੀਟਲ ਤੋਂ। ਤੇ ਚਿੱਟੇ ਪਾ ਲਏ, ਤੁਸੀਂ ਕਹੋਗੇ ਵੀ ਕਿੱਥੇ ਰੈਲੀ ਰੂਲੀ ਤੇ ਜਾ ਰਹੇ, ਜਿਵੇਂ ਮਰਜ਼ੀ। ਤਿੰਨ ਚਾਰ ਕੱਪੜੇ ਹੀ ਸਾਰੇ ਧੋਣ ਵਾਲੇ ਹੋ ਗਏ, ਫਿਰ ਚਿੱਟੇ ਹੀ ਪਾਣੇ ਪਏ ਐਂਡ ਤੇ। ਤੇ ਐਂਡ ਤੱਕ ਬਣੇ ਰਹੋ ਵਲੌਗ 'ਚ, ਦਿਖਾਉਂਦੇ ਹਾਂ ਤੁਹਾਨੂੰ ਗੱਲਬਾਤ ਸਾਰੀ, ਕੀ ਪ੍ਰੋਸੀਜਰ ਹੈ ਕੀ ਨਾ, ਸਾਰਾ ਦਿਨ ਕਿਵੇਂ ਲੰਘਦਾ ਕਿਵੇਂ ਨਾ। ਤੇ ਥੋੜ੍ਹਾ ਜਿਹਾ ਮੈਂ ਦਵਾਈ ਕਿਸ ਚੀਜ਼ ਦੀ ਖਾ ਰਿਹਾ ਉਹ ਵੀ ਦੱਸਾਂਗੇ ਤੁਹਾਨੂੰ ਐਂਡ ਤੱਕ। ਤੇ ਰਾਣੀ ਸੁੰਦਰਾ ਆਪਣੀ ਧੋਈ ਨਹੀਂ ਗਈ ਆ ਤੇ ਪਾਣੀ ਦਾ ਸਾਧਨ ਨਹੀਂ ਸੀਗਾ। ਚਲੋ ਮਾੜਾ ਮੋਟਾ ਹੈਗਾ ਰੇਤਾ ਕਰਦਾ ਆ, ਉਹ ਰਹੂਗਾ ਹੀ। ਬਾਕੀ ਆਪਾਂ ਪਾਣੀ ਮਾਰ ਲੈਂਦੇ ਹਾਂ ਜਿੰਨਾ ਕੁ ਆਪਣੇ ਹੱਥ 'ਚ ਹੈ, ਹੋਰ ਦੂਜਾ ਤਾਂ ਆਪਣੇ ਹੱਥ 'ਚ ਨਹੀਂ ਹੈਗਾ ਕੁਛ ਵੀ, ਕਿਉਂਕਿ ਹੋਰ ਪਾਣੀ ਵਾਲੀ ਪਾਈਪ ਪੂਪ ਇੱਥੇ ਨਹੀਂ ਮਾਰ ਲੈਂਦੇ। ਚਲੋ ਇੰਨਾ ਹੀ ਬਹੁਤ ਆ। ਤੇ ਮੇਰੇ ਕੋਲ ਫੋਨ ਇੱਕ ਹੀ ਆ, ਇਹਦੇ 'ਤੇ ਹੀ ਗਾਣੇ ਚੱਲਣਗੇ, ਇਸ ਕਰਕੇ ਗਾਣੇ ਵਾਲੀ ਕਲਿੱਪ ਕੋਈ ਵੀ ਨਹੀਂ ਦਿਖਾ ਸਕਦੇ। ਜਦੋਂ ਉਹ ਕਲਿੱਪ ਦਿਖਾਵਾਂਗੇ ਉਹ ਗਾਣਾ ਕੱਟਿਆ ਜਾਊਗਾ, ਇਸ ਕਰਕੇ ਥੋੜ੍ਹਾ ਜਿਹਾ ਕੰਪਰੋਮਾਈਜ਼ ਕਰਿਓ ਮਾੜਾ ਜਿਹਾ। ਕੋਈ 5 ਮਿੰਟ ਹੋ ਗਈ ਗੱਡੀ ਗਰਮ ਤੇ ਹੁਣ ਆਪਾਂ ਚੱਲਦੇ ਹਾਂ। ਬਹੁਤ ਟਾਈਮ ਹੋ ਗਿਆ, ਪਟਿਆਲਾ ਦਾ ਜਾੜ ਦਿੰਦਾ ਹੁੰਦਾ, ਬਾਹਲਾ ਟਾਈਮ ਨਹੀਂ ਰਿਹਾ ਕਰਦੇ ਇੱਥੇ। ਗੇਅਰ ਪਾ ਕੇ ਥੋੜ੍ਹੀ ਜਿਹੀ ਅੱਗੇ, ਰੱਬ ਦਾ ਨਾਂ ਲੈ ਕੇ ਬੈਕ ਗੇਅਰ ਪਾ ਕੇ ਥੋੜ੍ਹੀ ਜਿਹੀ ਪਿੱਛੇ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ, ਕਹਿੰਦੇ ਚੱਲ ਪਏ ਚੋਬਰ, ਚੱਲ ਪਏ, ਚੱਲ ਪਏ, ਚੱਲ ਪਏ। ਕਹਿੰਦਾ ਸਟੀਅਰਿੰਗ ਹੋਰ ਬਦਲਾਣਾ ਯਾਰ, ਥੋੜ੍ਹਾ ਵੱਡਾ ਹੈ, ਵੈਸੇ ਤਾਂ ਇਹ ਓਰੀਜਨਲ ਹੀ ਆ, ਪਰ ਵੱਡਾ ਥੋੜ੍ਹਾ ਜਿਹਾ ਬਦਲਾਵਾਂਗੇ। ਲਓ ਜੀ ਮਿੱਤਰੋ, ਗੱਡੀ ਨੂੰ ਵੀ ਖਵਾਉਣ ਦਾ ਟਾਈਮ ਆ ਗਿਆ ਕੁਛ ਨਾ ਕੁਛ। ਆਪਾਂ ਤਾਂ ਖਾਈ ਸੀ ਰੋਟੀ, ਬਾਕੀ ਦੇਖਦੇ ਆ ਇਹਨੂੰ ਕਿੰਨੇ ਕੁ ਦਾ ਸਰਦਾ। ਸਰਦਾ ਤਾਂ ਹੈ ਨਹੀਂ ਵੈਸੇ ਇਹਨੂੰ, ਜਿੰਨਾ ਮਰਜ਼ੀ ਖਵਾਈ ਚੱਲੋ, ਫੇਰ ਵੀ ਚਲੋ ਮਾੜੇ ਮੋਟੇ ਨਾਲ ਸਰ ਲਾਂਗੇ। ਕੋਈ ਬਾਤ ਨਹੀਂ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਉਹ ਮੁੰਡਾ ਪਛਾਣ ਗਿਆ ਸੀ ਗਿਆਨੀ ਦੀ ਜਿਹੜਾ, ਕਹਿੰਦਾ ਬਾਈ ਦੀ ਪਛਾਣ ਨਹੀਂ ਆਈ। ਦੂਜੇ ਕਹਿੰਦੇ ਨਾ ਯਾਰ, ਕਹਿੰਦਾ ਬਾਈ ਦੀ ਅੱਖ ਪਛਾਣ ਗਈ ਦੱਸਤੀ। ਮੈਂ ਚਲੋ ਵਧੀਆ ਯਾਰ, ਜੇ ਕੋਈ ਜਾਣਦਾ ਤਾਂ। ਆਹ ਬੋਤਲ ਹੀ ਭਰ ਲਈ ਆਪਾਂ ਨੇ।
ਬਾਈ ਮੁੰਡਾ ਆ ਰਿਹਾ ਪਿੱਛੇ, ਹੱਥ ਮਾਰਿਆ ਜੀ, ਕਹਿੰਦਾ ਬਾਈ ਰੋਕੀ। ਮਾਂ ਯਾਰ ਰੋਕਤੀ ਬਾਈ। ਆ ਰਿਹਾ ਸਾਰਾ। ਸਾਹਮਣੇ ਕੀ ਹੋ ਗਿਆ? ਐਕਸੀਡੈਂਟ ਤਾਂ ਨਹੀਂ ਹੋ ਗਿਆ ਕਿਤੇ? ਰਹਿ ਗਈ ਹੋਵੇ ਬੱਚਾ ਤਾਂ ਮਾੜੀ ਮੋਟੀ। ਕੀ ਹੋ ਗਿਆ? ਐਕਸੀਡੈਂਟ ਹੀ ਹੋ ਗਿਆ ਮੈਨੂੰ ਲੱਗਦਾ। ਨਾ ਸੌਰੀ, ਸ਼ਬੀਲ ਹੈ, ਸ਼ਬੀਲ। ਐਕਸੀਡੈਂਟ ਕਾਹਨੂੰ, ਊਈਂ ਭਲੇ ਭਾਂਤੀ ਐਕਸੀਡੈਂਟ ਕਰਾਤਾ ਸੀਗਾ। ਸ਼ਬੀਲ ਹੈ ਠੰਡੇ ਪਾਣੀ ਦੀ, ਜਿਹੜੀ ਇਹ ਪੰਜਾਬ ਪੰਜਾਬ ਵਿੱਚ ਆਮ ਚੱਲਦੀ ਆ, ਤੁਹਾਨੂੰ ਪਤਾ ਹੀ ਆ। ਮੈਂ ਭਲੀ ਭਾਂਤੀ ਐਕਸੀਡੈਂਟ ਕਰਾਤਾ ਸੀ, ਕਿਉਂਕਿ ਆਪਾਂ ਤਾਂ ਜ਼ਿਆਦਾਤਰ ਅੰਦਾਜ਼ੇ ਇਹੋ ਜਿਹੇ ਹੁੰਦੇ ਨੇ ਵੀ ਐਕਸੀਡੈਂਟ ਹੋ ਗਿਆ ਹੋਊਗਾ, ਪਰ ਨਾ ਮਿੱਤਰੋ, ਇਹ ਸ਼ਬੀਲ ਹੈ, ਕਹਿੰਦੇ ਠੰਡੇ ਪਾਣੀ ਦੀ ਸ਼ਬੀਲ ਹੈ ਮੇਰੇ ਵੀਰੋ, ਸ਼ਬੀਲ ਏ। ਜ਼ਿਆਦਾਤਰ ਤਾਂ ਪੰਜਾਬ ਨੂੰ ਉੱਚੀ ਦੇਖਣ ਨੂੰ ਮਿਲਦੀ ਆ, ਤੁਹਾਨੂੰ ਪਤਾ ਹੀ ਆ। ਅਦਰ ਸਟੇਟਸ 'ਚ ਇੰਨਾ ਨਹੀਂ ਹੁੰਦਾ ਹੈਗਾ। ਇੱਥੇ ਲੰਗਰ ਵੀ ਲਾ ਦਿੰਦੇ ਨੇ ਫਰੀ, ਐਂ ਪਾਣੀ ਪੂਣੀ ਪਿਆ ਦਿੰਦੇ ਨੇ। ਮਤਲਬ ਪੰਜਾਬ ਹੈ, ਇਹਨੂੰ ਪੰਜਾਬ ਕਹਿੰਦੇ ਨੇ। ਇਹ ਪੰਜਾਬ ਹੈ, ਪੰਜਾਬ। ਚਲੋ ਜੀ, ਫੇਰ ਪਾ ਲਈ ਆਪਾਂ ਨੇ ਗੱਡੀ ਪਾਤੜਾਂ ਦੇ ਰਾਹ ਤੇ। ਚਲੋ ਜੀ, ਚਲੋ ਜੀ। ਅੱਜ ਸੋਹਣੇ ਲੱਗ ਰਹੇ ਹੋਏ, ਬਿਨਾਂ ਨਹਾਏ ਵੀ ਐਨਕਾਂ ਲਾ ਲਈਏ ਤਾਂ ਸੋਹਣੇ ਲੱਗਦੇ, ਤੁਹਾਨੂੰ ਪਤਾ। ਪਰ ਨਹਾ ਕੇ ਆਇਆ ਮੈਂ, ਤੁਹਾਨੂੰ ਦਿਖਾਇਆ ਨਹੀਂ ਆ ਵਲੋਗ 'ਚ, ਪਰ ਨਹਾ ਕੇ ਆਇਆ ਸੀ ਰੋਟੀ ਖਾ ਕੇ ਐਨ ਵਧੀਆ ਢੰਗ ਨਾਲ। ਤਾਂ ਬ੍ਰੇਕ ਲੈਦਰ ਦਿਖਾਉਂਦੇ ਯਾਰ, ਪਿਛਲੇ ਨਾਲ ਚਿਪ ਗਏ ਸੀਗੇ ਉਸ ਦਿਨ, ਗਰਮ ਗਰਮ ਹੋ ਗਏ ਸੀ, ਪਤਾ ਨਹੀਂ ਕੀ ਚੱਕਰ ਹੈ। ਪਾਤੜੇ ਦਿਖਾਉਂਦੇ ਆ, ਚੈੱਕ ਕਰਾਉਂਦੇ ਆ। ਆਪਾਂ ਆ ਗਏ ਦੀ ਪਾਤੜੇ ਤੇ ਖੜਾਤੀ ਗੱਡੀ। ਇੱਥੇ ਦਿਖਾਉਂਦੇ ਆ ਕੀ ਗੱਲਬਾਤ ਹੈ ਕੀ ਨਾ। ਬ੍ਰੇਕ ਲੈਦਰ ਕਾਹਤੋਂ ਚਿਪੀ ਜਾਂਦੇ ਸੀਗੇ ਤੇ ਧੂੰਆਂ ਕੱਢੀ ਜਾਂਦੇ ਸੀਗੇ। ਮੋਹਾਲੀ ਤੋਂ ਆਇਆ ਸੀ, ਉਹਦੇ ਚਿਪੀ ਜਾਂਦੇ ਸੀ। ਫਿਰ ਆਹ ਪਾਣੀ ਪਾਤਾ ਯਾਰ। ਇੱਧਰਲਾ ਪਾਸਾ ਆਹ ਦੇਖੋ, ਪੇਂਟ ਪੂੰਟ ਜਿਹਾ ਸਾਰਾ ਤਰਤਾ। ਹੁਣ ਵੀ ਬਹੁਤ ਗਰਮ ਹੈ, ਬਹੁਤ ਜ਼ਿਆਦਾ। ਦਿਖਾਉਂਦੇ ਆ ਕੀ ਚੱਕਰ ਹੈ। ਪ੍ਰੋਬਲਮਾਂ ਹੀ ਨਹੀਂ ਪਤਾ ਲੱਗਦੀਆਂ ਯਾਰ, ਪੂਰੀਆਂ ਹੀ ਨਹੀਂ ਹੁੰਦੀਆਂ ਹੈਗੀਆਂ। ਬਾਕੀ ਇਹਦੇ ਲਾਈਵ ਨਾਲ ਹੀ ਵੀਡੀਓ ਤੁਹਾਨੂੰ ਮਿਲ ਜੂਗੀ, ਆਪਣੇ ਪੇਜ ਤੇ ਪਿੱਛੇ ਪਈ ਹੋਈ ਆ। ਪ੍ਰੋਬਲਮਾਂ ਮਾੜੀਆਂ ਮੋਟੀਆਂ ਹੋ ਜਾਂਦੀਆਂ ਨੇ ਯਾਰ, ਦਿੱਕਤ ਆ ਜਾਂਦੀ ਹੁੰਦੀ ਆ। ਆਂਟੀ ਨੇ ਆਪਣੇ ਆਪ ਲਾਇਆ ਸੀਗਾ ਨਿਗਾਹ ਦਾ, ਤੇ ਦਿੱਕਤ ਤੇ ਪਤਾ ਹੀ ਨਹੀਂ ਲੱਗਦਾ ਯਾਰ, ਮਤਲਬ ਕਦੋਂ ਕੀ ਬੈਠ ਜੇ ਕਦੋਂ ਨਾ। ਸਾਨੂੰ ਤਾਂ ਆਉਂਦੇ ਆਉਂਦੇ ਪਤਾ ਲੱਗਿਆ ਵੀ ਹਾਂ ਗੱਡੀ ਮਤਲਬ ਧੂੰਆਂ ਮਾਰਨ ਲੱਗ ਗਈ। ਆ ਕੇ ਅਸੀਂ ਪਾਣੀ ਮਾਰਤਾ, ਉਹ ਵੀ ਗਲਤੀ ਸਾਡੀ, ਪਾਣੀ ਨਹੀਂ ਮਾਰਿਆ ਕਰਦੇ, ਕਹਿੰਦੇ ਬ੍ਰੇਕ ਲੈਦਰ ਫੁੱਲ ਜਾਂਦੇ ਨੇ। ਮੈਂ ਚਲੋ ਹੁਣ ਤਾਂ ਵੱਜ ਗਿਆ ਵਜਾ ਗਿਆ, ਦੇਖ ਲਾਂਗੇ ਬ੍ਰੇਕ ਲੈਦਰ ਜਿਹੜੇ ਉਹ ਘੱਟ ਕਰਵਾ ਲਾਂਗੇ ਆਪਾਂ। ਬਾਕੀ ਉਹ ਓਕੇ ਨੇ, ਆਹ ਲਾਏ ਵੀ ਸਹੀ ਨੇ, ਸਭ ਕੁਝ ਓਕੇ ਆ। ਬਾਕੀ ਗੱਡੀ ਆ ਮੇਰੇ ਵੀਰੋ, ਮੰਤਰੀਆਂ ਵਾਲੀ ਗੱਡੀ ਹੈ, ਅੰਬੈਸਡਰ ਗੱਡੀ ਹੈ, ਅੰਬੈਸਡਰ, ਹਿੰਦੁਸਤਾਨ ਅੰਬੈਸਡਰ। ਆਪਾਂ ਆ ਗਏ ਆਪਣੇ ਮਿੱਤਰ ਕੋਲੇ ਤੇ ਗੱਡੀ ਲੋਡ ਕਰਾਈ ਤੀ ਆਪਾਂ ਨੇ।
ਆ ਬੈਠਾ ਚੋਬਰ ਜੀ ਨੇ ਆਪਣੀ ਗੱਡੀ ਕਰੀ ਦੀ ਤਿਆਰ। ਅੱਜ ਫੇਰ ਆਣ ਦਾ ਸਬੱਬ ਬਣ ਗਿਆ, ਬਣਾ ਲਿਆ ਚਾਹ ਆਪਣੇ ਵਾਸਤੇ ਵਧੀਆ। ਤੇ ਗੱਡੀਆਂ ਸਾਰੇ ਪੁੱਛਦੀ ਪਾਲੇ ਖੜ ਖੜ ਦੇਖਦੇ ਤੇਰੀ ਤੋਂ ਕਿਉਂ ਪਿੱਛੇ ਲਿਖਿਆ ਨਹੀਂ ਹੋਇਆ lancer ਆ ਔਰ ਨਿਸ਼ਾਨ ਜਿਹੜਾ ਕਿਸੇ ਨੂੰ ਪਤਾ ਨਹੀਂ ਹੈਗਾ ਬਾਈ ਕਿਹੜੀ ਗੱਡੀ ਆ, ਬਾਈ ਕਿਹੜੀ ਗੱਡੀ ਆ। ਇੰਨੇ ਜਣਿਆਂ ਨੇ ਨੋਟ ਕੀਤੀ, ਮੈਂ ਹਾਲੇ ਹੋਰ ਕਰਨਗੇ, ਕੋਈ ਨਹੀਂ, ਵੀਡੀਓ ਵੀਡੀਓ ਪਾਇਆ ਕਰਾਂ ਹੁਣ ਦੱਬ ਕੇ। ਆ ਹੋਈ ਨਹੀਂ
ਲੱਗ ਰਿਹਾ ਜੀ।
ਅੰਕਲ ਨੂੰ ਦੱਸ ਦੇਣਾ ਦਾ ਕਹਿ ਕੇ ਇੱਥੇ 2 ਮਹੀਨੇ ਲੰਘਾ ਦੇ। ਮੇਰਾ ਹਿੰਦੀ ਸਮਾਨ ਹੈ।
ਇਹ ਛੱਤ ਤੇ ਬਹੁਤ ਸੰਗਰੂਰ ਤੋਂ ਲੈ ਕੇ ਆਇਆ। ਛੱਤ ਨਹੀਂ ਮਿਲੀ।
ਅੱਛਾ, ਸਾਹਬ ਮਿਲ ਗਿਆ।
ਹੋਰ।
ਕਿੰਨੇ ਚ?
ਇਹ 10 ਚ।
ਡਿੱਗੀ?
ਡਿੱਗੀ 5 ਦੀ।
ਕੀ ਜਗ੍ਹਾ ਕਰਕੇ ਹੈ? ਜਗ੍ਹਾ ਕਰਕੇ ਹੈ ਕਿਵੇਂ ਐ ਨਹੀਂ ਲੱਗਦੀ ਉਧਰੋਂ ਨੀਵੀਂ ਹੋਵੇ?
ਜਗ੍ਹਾ ਕਰਕੇ ਇਧਰੋਂ ਨੀਵੀਂ ਆ ਜਗ੍ਹਾ।
ਅੱਛਾ ਅੱਛਾ ਅੱਛਾ, ਠੀਕ ਹੈ। ਹੋ ਗਿਆ ਕੰਮ ਲੈਦਰ ਵਾਲਾ? ਲੈ ਬਈ ਟਰਾਈ ਲੈ ਕੇ ਆਂਦਾ ਮੁੰਡਾ।
ਹਾਂ ਵੀਰੇ, ਵਧੀਆ।
ਕਿਵੇਂ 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 ਜਾਣਦਾ ਅੱਛਾ, ਦੇਖਦਾ ਨਾ ਵੀਡੀਓ।
ਹੈ ਇੰਸਟਾਗ੍ਰਾਮ ਤੇ ਵੀਡੀਓ
ਆ ਬਈ ਕਿਵੇਂ ਐ ਬੰਪਰ ਵਾਲਿਆ? ਇਹਦਾ ਕਰਦੇ ਕਰਦੇ ਕੋਈ ਨਹੀਂ, ਬਾਦਲ ਦੇ ਮਗਰ ਵਾਲਾ। ਲੈ ਮਿੱਤਰੋ, ਗੱਡੀ ਹੋ ਗਈ ਰੈਡੀ ਆਪਣੀ, ਉਹ ਕਰਾ ਲੈ ਬ੍ਰੇਕ ਲੈਦਰ ਤੇ ਹੁਣ ਚੱਲਦੇ ਆਂ ਆਪਾਂ ਰੋਟੀ ਲੈਣ। ਉਹੀ ਢਾਬੇ ਤੇ ਰੋਟੀ ਲਿਆਵਾਂਗੇ।
ਹਾਂ।
ਆਹ ਸਿਰਾ ਬਣਾਉਂਦੇ ਨੇ ਵਧੀਆ ਘੈਂਟ। ਚਲੋ ਜੀ, ਕੂਲਿੰਗ ਪਹਿਲਾਂ ਨਾਲੋਂ ਵਧੀਆ।
ਕੂਲਿੰਗ ਤਾਂ ਹੁਣ ਸਟਾਰਟ ਹੋਣ ਸਾਰੀ ਪਤਾ ਲੱਗ ਜੂ।
ਹਾਂ, ਬਾਕੀ ਉਹ ਹੈ ਪੱਖਾ ਲਾਇਆ ਦੀਗਾ ਜਿਹੜਾ ਆਪਣੇ ਡਬਲ, ਉਹ ਵੀ ਸੂਤ ਬਹਿ ਗਿਆ ਜਮੀ।
ਐਵਰੇਜ ਕਾ ਫਿਰ ਯਾਰ ਮੈਂ ਧੱਕਾ
ਐਵਰੇਜ ਵਾਲਾ ਕਰਵਾਵਾਂਗੇ। ਉਹਨੇ ਮੈਂ ਦੱਸਿਆ ਨਹੀਂ ਸੀਗਾ ਕਿ ਉਹ ਕਰੀ ਜਿੱਦੇ 2-3 ਹਜ਼ਾਰ ਦਾ ਤੇਲ ਪਾਇਆ ਨਾ, ਟੈਂਕੀ ਟੁੰਕੀ ਕਰਾਈ ਫੁੱਲ ਜਾਂ ਮਗਲੈਲ ਸਿੱਟਣੀ ਵਿੱਚ।
ਹੂੰ। ਪਰ ਤਾਂ ਕੈਂਗੜ ਤੋਂ ਚੰਡੀਗੜ੍ਹ ਕੇ ਲਾਇਆ ਬਟ
ਉਹ ਬਸ ਇਕੱਠੀ ਨਹੀਂ ਪਾਇਆ ਹੈਗਾ, ਕਦੇ 700 ਦਾ ਕਦੇ 800, ਤੈਨੂੰ ਪਤਾ ਤਾਂ ਹੈਗਾ। ਕੋਈ ਨਹੀਂ ਪਵਾਵਾਂਗੇ ਜਿੱਦੇ ਕਰਾਈ ਨਾ ਟੈਂਕੀ ਫੁੱਲ, 100 ਗ੍ਰਾਮ ਸਿੱਟ ਦਾਂਗੇ ਉਹਦੇ, ਫੇਰ ਕਰਾਂਗੇ। ਉਹ ਦੇਖਦੇ ਟੈਸਟ, ਕਹਿੰਦਾ ਖੁੱਲ ਜੂਗਾ ਇੰਜਣ ਉਂਜਣ। ਮਾ ਠੀਕ ਆ। ਪਾਤੜਾਂ ਕਹਿੰਦੇ ਗੱਡੀਆਂ ਦਾ ਸ਼ਹਿਰ ਮੇਰੇ ਵੀਰੋ, ਕਬਾੜ ਦਾ ਸ਼ਹਿਰ ਆ। ਚਲ ਬਈ
ਇਹਨਾਂ ਨਾ ਹੋ ਗਿਆ।
ਇੱਕ ਗੱਲ ਹੈ, ਜਿੱਦੇ ਉਹ ਮਿਸਤਰੀ ਆਇਆ ਤਾ ਨਾ
ਇਹ ਗਏ ਜਾ ਕੇ ਕੱਟਾ।
ਹੋਰ ਬਈ, ਉਹ ਉਸ ਦਾ ਬਿਨਾਂ ਤਾਂ ਕੰਮ ਹੀ ਨਹੀਂ ਚੱਲਦਾ। ਕੜਾਕ ਕੜਾਕ ਵੱਜੇ ਗੱਡੀ। ਮੈਨੂੰ ਐ ਤਾਂ ਮੈਂ ਕਿਤੇ ਸ਼ੋਕਰ ਨਾ ਗਏ ਹੋ ਕਾ ਸ਼ੋਕਰ ਵੱਜ ਗਏ, ਬਸ 400 ਮੈਂ ਸਰ ਗਿਆ ਗਾ। ਉਹ ਬਚਤ ਰਹਿ ਗਈ ਯਾਰ, ਬਹੁਤ ਬਚਤ ਰਹਿ ਗਈ ਉਹਦੇ ਤੋਂ। ਜੇ ਟਰਾਲਾ ਟਰੂਲਾ ਹੁੰਦਾ ਨਾ ਕੋਈ ਵਾ ਖਤਮ ਦਾ। ਤੈਨੂੰ ਤਾਂ ਕਹਿੰਦਾ ਚਾਚਾ ਕਿੱਥੇ ਗਿਆ, ਚਾਚਾ ਸੇਵਿਆਂ 'ਚ ਪਿਆ।
ਆਓ ਜੀ, ਆ ਰਹੀ ਮਾਰਕੀਟ, ਸਾਰੀਆਂ ਗੱਡੀਆਂ ਗੁੱਡੀਆਂ ਖੜੀਆਂ ਨੇ। ਪਾਤੜਾਂ ਕਹਿੰਦੇ ਜ਼ਿਆਦਾ ਫਿਰ ਕਬਾੜ ਹੈ ਜਾਂ ਫਿਰ ਗੱਡੀਆਂ ਨੇ,
ਐਂ ਤਾਂ ਪਤਾ ਕੀ ਹੈ, ਜਦੋਂ ਵਧੀ ਹੁੰਦੀ ਹੈ ਨਾ
ਜਿਵੇਂ ਮਰਜ਼ੀ ਲਾ ਲੇ, ਪਰ ਐਵੇਂ ਬੱਚਾ ਇੱਕ ਅੱਧੀ ਵਾਰ ਨਹੀਂ, ਮੈਂ ਬੱਚਾ ਬਹੁਤ ਵਾਰ। ਕਿੰਨੇ ਵਾਰ ਵਧੀ ਹੋਈ ਹੈ ਮੈਨੂੰ ਦੱਸ,
ਅਈ ਉਹ ਯਾਰ ਦੋਸਤ ਲੈ ਕੇ ਆਇਆ ਤੇ ਉਹ ਆਪਣਾ
ਤੈਨੂੰ ਐ ਤਾਂ ਦੱਸ ਕਿੰਨੇ ਵਾਰ ਵਧੀ ਹੋਈ ਹੈ ਮੇਰੀ?
ਡਾਕਟਰ ਲੈ ਕੇ ਆਇਆ ਤਾ ਆਪਣਾ ਯਾਰ ਦੋਸਤ ਗੱਡੀ ਸ਼ਿਫਟ, ਉਹਦਾ ਮੁੰਡਾ ਹੀ ਪੇਪਰ ਦੇਣ ਗਿਆ ਤਾ
ਹੈਂ? ਹਾਂ, ਅੱਛਾ,
ਤੇ ਉਹ ਪਤਾ ਨਹੀਂ ਟਰੈਕਟਰ ਟੂਟਰ ਕ੍ਰੋਸ ਕਰਿਆ ਦਾ, ਐਨ ਅੱਗੇ ਜਾ ਕੇ ਨਾ ਇੱਟਾਂ ਦੀ ਬੋਲੀ ਸੀ ਬੜੀ, ਉਸਕੇ ਵਿੱਚ ਠੋਕ ਕੇ ਨਾ ਗੱਡੀ 10-15 ਫੁੱਟ ਥੱਲੇ ਜਾ ਡਿੱਗੀ ਖਦਾਨ ਮੈਂ।
ਹੂੰ, ਹਾਂ, ਅੱਛਾ,
ਚਲੋ ਇਹ ਗੱਡੀ ਖਤਮ ਹੋ ਗਈ। ਮੈਂ ਤਾਂ ਬੰਦੇ ਵਾਲੇ ਗਰੀਡ ਤੱਕ ਨਹੀਂ ਮੁੰਡੇ, ਹਾਂ ਮੁੰਡੇ ਗਰੀਡ ਤੱਕ ਨਹੀਂ ਆਏ।
ਬੰਦਾ ਬਚਦਾ ਹੈ। ਅੱਛਾ
ਫਿਰ ਉਹ ਗੱਡੀ ਘਰੀ ਲਿਆ, ਉਹ ਠੀਕ ਕਬਾੜੀਏ ਨੂੰ ਚਲੇ ਗਏ ਨਾਲੇ।
ਅੱਛਾ, ਆਹ ਪਰ ਉਹ ਗੱਲ ਆ ਵੀ ਮਨਹੂਸ ਜੀ ਚੀਜ਼ ਹੋ ਜਾਣਾ।
ਉਹ ਤੋਂ ਗਈ ਦੀ ਤਿਆਰ ਕਰਾਇਆ। ਮੈਂ ਕਹਿਣ ਲੱਗਿਆ, ਮੈਂ ਫਿਰ ਉਹਨੇ ਦੱਸਿਆ ਮੈਨੂੰ, ਮੈਂ ਕਿਹਾ ਤਿਆਰ ਹੋ ਜਾਂਦੀ ਇਹਦਾ ਹੀ ਉਹ ਗੱਡੀ ਨੂੰ ਕਿਹੜਾ ਇੰਨੀ ਕਿਹੜਾ ਜ਼ਿਆਦਾ ਹੋਈ ਸੀ।
ਹੂੰ ਹੂੰ,
ਕਹਿੰਦਾ ਯਾਰ ਬਸ ਮਨ ਹੀ ਸਾਡਾ ਉਹ ਹੋ ਗਿਆ ਹੈਗਾ।
ਹਾਂ, ਫਿਰ ਉਹ ਲੱਗਿਆ ਇਸ ਸਟਾਈਲ ਚ ਬਣਾ ਲਿਆ ਆਪਾਂ ਟੇਬਲ। ਦੂਜੀ ਕੁਰਸੀ ਹੈਗੀ ਤੀ ਜੀ ਆ, ਮਿਸਤਰੀਆਂ ਦਾ ਟੇਬਲ ਹੈ, ਤੁਹਾਨੂੰ ਪਤਾ ਨੀਚੇ ਲਾ ਲਿਆ ਕੁਛ ਨਾ ਕੁਛ ਹੋਰ। ਆਪਾਂ ਕਰਦੇ ਆ ਰੋਟੀ ਇੰਜੋਏ। ਆਹ ਢਾਬੇ ਰੋਟੀ ਬਹੁਤ ਵਧੀਆ, ਬਾਕੀ ਵਧੀਆ। ਮੈਂ ਜਦੋਂ ਵੀ ਆ ਕੇ ਜਾਂਦਾ ਤਾਂ ਖਾ ਕੇ ਜਾਂਦਾ। ਮਿੱਤਰ ਰੋਟੀਆਂ ਨਾਲ ਡੱਕ ਲਏ ਪੂਰੇ, ਫੁੱਲ ਓਕੇ ਆ ਕੰਮ। ਮਿੱਤਰ ਗਿਆ ਆਪਣਾ ਥੋੜਾ ਕੰਮ, ਆਪਾਂ ਬਹਿਨੇ ਆ। ਓਹੋ, ਸ਼ਾਮ ਨੂੰ ਚੱਲਾਂਗੇ ਯਾਰ, ਬਹੁਤ ਧੁੱਪ ਹੋ ਰਹੀ ਆ ਬਾਹਰ ਬਹੁਤ ਜ਼ਿਆਦਾ। ਬ੍ਰੇਕ ਬਰੂਕ ਲੈਦਰ ਕਰਾ ਲਈ, ਸਾਰਾ ਕੁਝ ਓਕੇ ਆ। ਬਾਕੀ ਗੱਡੀ ਲੋਕ ਖੜ ਖੜ ਕੇ ਪੁੱਛਦੇ ਨੇ ਵੀ ਹਾਂ ਬਈ ਕਿਹੜੀ ਗੱਡੀ ਹੈ ਕਿਹੜੀ ਨਾ, ਕਿਸੇ ਨੂੰ ਤਾਂ ਪਤਾ ਲੋਗੋ ਦਾ ਮਿਤਸੂਬਿਸ਼ੀ ਦਾ, ਬਾਕੀ ਕਈਆਂ ਨੂੰ ਨਹੀਂ ਵੀ ਪਤਾ ਹੈਗਾ। ਵੀ ਆ ਵੀ ਗੱਡੀ ਦਿਖਾ ਦਿੰਦਾ ਤੁਹਾਨੂੰ, ਅੰਬੈਸਡਰ ਆਪਦੇ ਜ਼ਮਾਨੇ ਦੀ ਧੱਕੜ ਗੱਡੀ ਕਹਿੰਦੇ, ਏਸੀ ਚੱਲਦਾ ਇਹ 'ਚ ਵੀ। ਤਿਆਰ ਕਰਵਾ ਰਿਹਾ ਕੋਈ HM Hindustan motors. ਜਿਹੜੀ lancer ਬਣਾਈ ਆ ਉਹ ਵੀ ਇਹਨਾਂ ਨੇ ਹੀ ਬਣਾਈ ਹੈ, ਹੈ ਪੈਸੇ ਮਿਤਸੂਬਿਸ਼ੀ ਕੰਪਨੀ ਦੀ, ਪਰ ਉਹ ਬਣਾਈ ਇਹਨਾਂ ਨੇ ਹੈ। ਲੈ ਚੱਕੋ, ਇਹ ਸ਼ੀਸ਼ੇ ਵੀ ਖੁੱਲਦੇ ਨੇ ਇਹਦੇ। ਆ ਮੈਨੂੰ ਖੋਲ੍ਹਣਾ ਨਹੀਂ ਆਉਂਦਾ, ਪਰ ਆਹ ਖੁੱਲ੍ਹਦਾ ਹੈ, ਉਹ ਦੇਖੋ ਪਰਲੇ ਪਾਸੇ ਖੁੱਲ੍ਹ ਰਿਹਾ, ਖੁੱਲ੍ਹਦਾ ਹੈ ਸ਼ੀਸ਼ਾ। ਮੈਨੂੰ ਲੱਗਦਾ ਇਹੀ ਖੁੱਲ੍ਹਦੇ ਨੇ, ਹੋਰ ਕੋਈ ਖੁੱਲ੍ਹਦੇ ਨਹੀਂ। ਹਾਂ ਹਾਂ, ਅੱਛਾ, ਨਾ ਨਾ ਖੁੱਲ੍ਹਦੇ ਹੋਣਗੇ ਯਾਰ, ਖੁੱਲ੍ਹਦੇ ਹੋਣਗੇ। ਆਪਾਂ ਨੂੰ ਇਹਦੇ ਬਾਰੇ ਬੜਾ ਗਿਆਨ ਨਹੀਂ ਹੈਗਾ। ਚਲੋ, ਜਿਹੜੀ ਚੀਜ਼ ਬਾਰੇ ਪਤਾ ਹੀ ਨਹੀਂ ਕਾਹਨੂੰ ਗਿਆਨ ਪਿੱਟੀਏ। ਸਭ ਕੁਝ ਦਿੱਤਾ ਹੈ। ਮੰਤਰੀਆਂ ਕੋਲ ਹੁੰਦੀ ਸੀ ਇਹ ਗੱਡੀ।
ਹੁਣ ਤਾਂ ਪੈਣਾ ਨਹੀਂ ਇਹ, ਚੱਲ ਚੱਲੀ ਜਾਣਗੇ।
ਚੱਲ ਚਲਾ ਲਾਂਗੇ, ਜਿੱਦੇ ਸਰਵਿਸ ਜੀ ਕਰਾਈਏ ਤੇ ਕਰਾ ਲਾਂਗੇ। ਲੈ ਮਿੱਤਰੋ, ਆ ਵੀ ਦੇਖਦੇ ਜਿਹੜੀ ਚੂੰ ਚੂੰ ਜੀ ਕਰਦੀ, ਮਿਸਤਰੀ ਨੂੰ ਦਿਖਾਈ ਆਪਾਂ ਨੇ, ਕਹਿੰਦੇ ਦੇਖਦੇ ਆ ਕਰਦੇ ਆ ਕੀ ਗੱਲਬਾਤ ਹੈ ਕੀ ਨਾ। ਠੀਕ ਆ ਲਾਏ ਲਓ ਜੀ ਮਿੱਤਰੋ, ਜਾਖਲ ਆ ਗਏ ਦੀ ਆਪਾਂ ਪਹੁੰਚ ਗਏ ਦੀਏ। ਇੱਥੇ ਫਾਟਕ ਨੇ ਤਪਾ ਰੱਖਿਆ ਯਾਰ, ਬਹੁਤ ਔਖਾ ਕਰਕੇ, ਕੁਛ ਗਰਮੀ ਕੁਛ ਹੌਲੀ ਹੌਲੀ ਤੋਰ ਕੇ ਜਾਣ ਲੱਗ ਰਿਹਾ ਪਤੰਦਰ। ਲਗਾ 15 ਮਿੰਟ ਹੋ ਗਏ, ਮੇਨ ਫਾਟਕ ਜਾ ਇੱਥੇ ਪੁਲ ਨਹੀਂ ਬਣਦਾ ਬਸ। ਇੱਥੋਂ ਹੀ ਤਿੰਨ ਗੱਡੀਆਂ ਕ੍ਰਾਸ ਕਰ ਗਈਆਂ, ਖੋਲ੍ਹੇ ਹੀ ਨਹੀਂ ਪਤੰਦਰਾਂ ਨੇ। 15-20 ਮਿੰਟ ਹੋ ਗਏ, ਕਿਉਂ ਦੋ ਲਾਈਨਾਂ ਨੇ ਇੱਥੇ, ਇੱਕ ਬਠਿੰਡੇ ਵਾਲੀ ਆ, ਇੱਕ ਲੁਧਿਆਣੇ ਵਾਲੀ ਆ, ਦੋ ਨੇ, ਇੱਕ ਬਠਿੰਡੇ ਨੂੰ ਲੰਘਦੀ ਆ, ਇੱਕ ਲੁਧਿਆਣੇ ਨੂੰ। ਇਹ ਪਤੰਦਰ ਫੇਰ ਰੁਕੂਗਾ ਮੈਨੂੰ ਲੱਗਦਾ। ਇਹਨਾਂ ਨੂੰ ਆਪਦਾ ਉੱਲੂ ਸਿੱਧਾ ਚਾਹੀਦਾ ਵੀ ਦੁਨੀਆ ਮਰੇ ਕਰੇ ਕੁਛ ਮਰਜੀ। 5:52 ਮਿੰਟ ਹੋ ਗਏ ਮਿੱਤਰੋ, ਤੇ ਤੁਸੀਂ ਧੁੱਪ ਦੇਖ ਲਓ, 2 ਵਜੇ ਵਾਲੀ ਖੜੀ ਵਾਲੇ ਵੀ ਇੰਨੀ ਗਰਮੀ ਨਾ ਛੱਡਦੇ ਗੱਲਾਂ। ਹੁਣ ਐ ਜਾਂਦਾ ਵੀ 8 ਵਜੇ ਦਿਨ ਛਿਪਦਾ ਮੈਨੂੰ ਲੱਗਦਾ ਜਾ ਕੇ। ਹਾਂ, ਵੀਡੀਓ ਪਾਵਾਂਗੇ ਅੱਜ, ਅੱਜ ਪਾਵਾਂਗੇ।
ਵੀਡੀਓ ਤਾਂ ਪਾਈ ਨਹੀਂ। ਅੱਜ।
ਠੀਕ ਆ।
ਇੰਸਟਾ ਤੇ ਵੀ ਪਾ ਦੀ।
ਹਾਂ, ਇੰਸਟਾ ਤੇ ਹੀ ਪਾਵਾਂਗੇ, ਠੀਕ ਆ, ਅੱਜ ਪਾਵਾਂਗੇ।
ਸ਼ਾਇਰੀ ਸੁਣਾ ਦੇ ਇੱਕ।
ਸ਼ਾਇਰੀ ਫਿਰ ਇੰਸਟਾ ਤੇ ਹੀ ਸੁਣ ਲਿਓ।
ਹੁਣ ਸੁਣਾ ਦੇ ਇੱਕ।
ਹੈਂ, ਇੰਸਟਾ ਤੇ।
ਇੱਕ।
ਭਾਈ ਬਣ ਕੇ।
ਇੱਕ।
ਇੰਸਟਾ ਕਿਹੜੀ ਸੁਣਾਈ?
ਉਹ ਨੱਤੀਆਂ ਵਾਲੀ।
ਅੱਛਾ, ਕਿਵੇਂ ਸੀ ਉਹ?
ਹੈ।
ਕਈ ਕੁੜੀਆਂ ਇਹ ਕਹਿੰਦੀਆਂ ਹੁੰਦੀਆਂ ਨੇ ਹੈ ਵੀ ਖੜੇ ਵਾਲਾਂ ਤੇ ਕੰਨੀਆਂ ਨੱਤੀਆਂ ਵਾਲਾ ਮੁੰਡਾ ਮਲਾਂਗੀ ਹੋਊਗਾ, ਹੈਂ? ਤਾਂ ਉਹਨਾਂ ਨੂੰ ਰਿਪਲਾਈ ਹੈ, ਦਾਦੇ ਸਾਡੇ ਨਿਸ਼ਾਨੀ ਜਿਹੜੀਆਂ ਕੰਨਾਂ 'ਚ ਪਾਈਆਂ ਨੱਤੀਆਂ ਨੇ, ਹਰ ਬਣ ਥਣ ਕੇ ਰਹਿਣ ਵਾਲਾ ਲਗਾੜਾ ਨਹੀਂ ਹੁੰਦਾ, ਹਰੇਕ ਖੜੇ ਵਾਲਾਂ ਵਾਲਾ ਮੁੰਡਾ ਮਾੜਾ ਨਹੀਂ ਹੁੰਦਾ, ਠੀਕ ਹੈ? ਚੱਲ ਇੰਸਟਾ ਤੇ ਸੁਣੀਓ, ਠੀਕ ਹੈ?
ਆ ਪਰਸੋਂ ਆਊਗੀ। ਆ ਕੱਲ ਆਊਗੀ ਵੀਡੀਓ।
ਹਾਂ, ਠੀਕ ਆ। ਐ ਬਈ ਪਿਆਰ ਦੀ ਆ ਬੱਚਿਆਂ ਦਾ ਚਮਾ, ਚਲੋ ਕੋਈ ਨਹੀਂ, ਬੱਚੇ ਮੰਨ ਕੇ ਸੱਚੇ ਬਾਹਲੀ ਬਣਦੀ ਹੁੰਦੀ ਆਪਣੀ ਤਾਂ ਬੱਚਿਆਂ ਨਾਲ ਯਾਰ, ਕੋਈ ਚੱਕਰ ਨਹੀਂ। ਮੋੜੀਆਂ ਜੇ ਲਾ ਕੇ ਸਾਡਾ ਰਾਹ ਬੰਦ ਕਰਕੇ ਕਿਸੇ ਨੇ ਪਤਾ ਨਹੀਂ ਕਾਹਤੋਂ, ਵੀ ਲੁੱਟਾਂਗੇ ਖੋਹਾਂਗੇ, ਮੋਬਾਈਲ ਮੂਲ ਖੋਹਾਂਗੇ ਮੈਨੂੰ ਲੱਗਦਾ ਤਾਂ ਕਰਕੇ ਦੀਗਾ ਮੋੜੀਆਂ ਜੇ ਲਾ ਰਖੀਆਂ ਦੀਆਂ ਅੱਗੇ। ਇੱਕ ਕੁੱਤਾ ਬੱਚਿਆ ਮਸਾਂ, ਚੱਲ ਬੱਚਤ ਰਹਿ ਗਈ। ਹਨੇਰੀ ਚੜ ਰਹੀ ਆ ਸਾਡੇ ਕਨੀ ਪੂਰੀ, ਆਹ ਦੇਖ ਸਕਦੇ ਹੋ ਤੁਸੀਂ।
ਬਹੁਤ ਜ਼ਿਆਦਾ ਹੈ, ਬਾਹਰ ਬਾਹਰ ਪਤਾ ਲੱਗਦਾ।
ਬਹੁਤ ਜ਼ਿਆਦਾ ਨਜਾਇਜ਼ ਆਊ ਅੱਜ ਸਿਸਟਮ ਪੂਰਾ। ਅੱਜ ਕਿੱਥੇ ਸੋਈਏ ਆਪਾਂ?
ਅੱਜ ਕਮਰੇ 'ਚ ਪੈ ਜਾਂਗੇ।
ਕਮਰੇ 'ਚ।
ਇੱਧਰ ਦੇਖ ਨਹੀਂ ਮੌਸਮ ਕਿੰਨਾ ਕਾਲਾ ਓਏ।
ਆਪਾਂ ਗਲਤ ਤਾਂ ਨਹੀਂ ਜਾ ਰਹੇ?
ਨਾ।
ਕੋਈ ਚੱਕਰ ਤਾਂ ਨਹੀਂ?
ਨਾ ਨਾ।
ਐ ਮਿੱਤਰੋ, ਕਰ ਕਰਾ ਕੇ ਆਪਾਂ ਪਹੁੰਚ ਗਏ ਦੀ ਪਿੰਡ, ਖਾ ਪੀਆ ਜਿਹੜਾ ਕੁਝ ਖਾਣਾ ਪੀਣਾ ਸੀਗਾ, ਬਾਕੀ ਮੇਨ ਕੰਮ ਸੀਗਾ ਜਿਹੜਾ ਉਹ ਵੀ ਨਿਪਟਿਆ ਏ। ਜਿਹੜਾ ਬਾਬੇ ਦੇ ਕਹਿਣੇ ਦੀ ਤੇ ਮੱਥਾ ਟੇਕ ਆਏ। ਹੁਣ ਜਾ ਕੇ ਰੋਟੀ ਰੋਟੀ ਖਾਂਦੇ ਹਾਂ, ਬਾਕੀ ਦੇਖਦੇ ਆ ਕਿਹੜੀ ਦਾਲ ਦੂਲ ਬਣੀ ਹੈ, ਕਿਹੜੀ ਨਾ ਪਸੰਦ ਦੀ ਕਿ ਨਾ ਪਸੰਦ ਦੀ। ਚੱਲ ਚੱਲੀਏ।
ਚੱਲ।
There's nobody else.